ਸਰਕਾਰ ਵੱਲੋਂ ਪ੍ਰਬੰਧ ਆਪਣੇ ਪੂਰੇ ਕੀਤੇ ਗਏ ਆ ਤੇ ਜ਼ਿਮੀਂਦਾਰਾਂ ਨੂੰ ਵੀ ਥੋੜ੍ਹਾ ਜਿਹਾ ਕਿਹਾ ਗਿਆ ਆ ਕਿ ਜਦੋਂ ਆਪਣਾ ਉਹ ਵਢਾ ਕੇ ਲਿਆਉਣਾ ਤੇ ਬਾਰਾਂ ਮੋਇਸਚਰ ਤੱਕ ਜਿੱਦਾਂ ਸਰਕਾਰ ਨੇ ਕਿਹਾ ਆ, ਉਹ ਥੋੜ੍ਹਾ ਜਿਹਾ ਮੌਸਮ ਦਾ ਦੇਖ ਕੇ ਲਿਆਉਣ ਕਿ ਜਿੱਦਾਂ ਸਵੇਰੇ ਨਾ ਵੱਢਣ, ਥੋੜ੍ਹਾ ਸ਼ਾਮ ਨੂੰ ਵੱਢ ਕੇ ਲਿਆਉਣ, ਜਿਹਦੇ ਨਾਲ ਕਿ ਉਹਨਾਂ ਨੂੰ ਇੱਥੇ ਵੇਚਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ ਤੇ ਉਹਨਾਂ ਦੀ ਜਿੱਦਾਂ ਉਹ ਨਾਲ ਲੈ ਕੇ ਆਉਣ ਤੇ ਨਾਲ ਹੀ ਉਹਨਾਂ ਦਾ ਤੋਲ ਕੇ ਤੇ ਉਹ ਵਾਪਸ ਘਰੇ ਚੱਲ ਜਾਣ। ਉਹਦਾ ਸਰਕਾਰ ਦੇ ਪ੍ਰਬੰਧ ਪੂਰੇ ਆ ਜੀ। ਆਪਣੀ ਹੁਣ ਤੱਕ ਮੇਰੇ ਹਿਸਾਬ ਨਾਲ ਇਹ ਚਾਰ ਹਜ਼ਾਰ ਐਮਟੀ ਦੇ ਲਾਗੇ ਆਪਣੀ ਆਮਦ।
ਬਾਜਵਾ ਜੀ, ਪਹਿਲਾਂ ਤੇ ਤੁਹਾਡਾ ਬੇਗੋਵਾਲ ਮੰਡੀ ਵਿੱਚ ਪਹੁੰਚਣ ਤੇ ਜੋ ਤੁਸੀਂ ਸਾਡੀਆਂ ਤੇ ਆੜ੍ਹਤੀਆਂ ਦੀਆਂ, ਕਿਸਾਨਾਂ ਦੀਆਂ ਮੁਸ਼ਕਲਾਂ ਜਾਣਨ ਆਏ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜਾ ਮੰਡੀ ਦਾ ਸੀਜ਼ਨ ਹੈ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਬਰਸਾਤ ਦਾ ਮੌਸਮ ਪਿਛਲੇ ਕਾਫੀ ਦਿਨਾਂ ਤੋਂ ਬਰਸਾਤ ਦਾ ਬਣਿਆ ਹੋਇਆ ਹੈ, ਬਰਸਾਤ ਵੀ ਦੋ ਕੁ ਵਾਰੀ ਪੈ ਚੁੱਕੀ ਹੈ। ਉਹਦੇ ਨਾਲ ਜਿਹੜੀ ਕਣਕ ਆ ਰਹੀ ਹੈ, ਇਹਦੇ ਵਿੱਚ ਮੋਇਸਚਰ ਆ ਰਿਹਾ ਹੈ ਤੇ ਜਿਹੜੀ ਹੈ ਆੜ੍ਹਤੀਆਂ ਤੇ ਕਿਸਾਨਾਂ ਦੋਵਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਕਰ ਰਹੀ ਹੈ, ਕਿਉਂਕਿ ਜਿਹੜਾ ਸਮਾਂ ਹੈ ਇਸ ਵੇਲੇ ਫਸਲ ਨੂੰ ਪੂਰੀ ਪੱਕ ਕੇ ਤਿਆਰ ਹੋ ਗਈ ਹੈ, ਇਹ ਵੱਢ ਕੇ ਹੁਣ ਵੇਚਣ ਦਾ ਸਮਾਂ ਹੈ, ਪਰ ਬਾਰਿਸ਼ ਦੀ ਵਜ੍ਹਾ ਕਰਕੇ ਜਿਹੜੀ ਫਸਲ ਹੈ ਉਹ ਲੇਟ ਹੋ ਰਹੀ ਹੈ ਤੇ ਮੋਇਸਚਰ ਨਾਲ ਸਾਰੇ ਢਾਂਚਾ ਜਿਹੜਾ ਉਹ ਵਿਗੜ ਰਿਹਾ ਹੈ। ਜੋ ਫਸਲ ਅਜੇ ਤੱਕ ਮੰਡੀਆਂ ਵਿੱਚ ਆਮਦ ਪੰਦਰਾਂ ਵੀਹ ਪਰਸੈਂਟ ਹੀ ਪਹੁੰਚੀ ਹੈ। ਬਾਹਰ ਜੋ ਫਸਲ ਖੜੀ ਹੈ ਉਹ ਜ਼ਿਆਦਾ ਅਜੇ ਤੱਕ ਡਿੱਗੀ ਨਹੀਂ ਹੈਗੀ, ਪਰ ਬਰਸਾਤ ਦੇ ਕਰਕੇ ਉਹਦੇ ਵਿੱਚ ਮੋਇਸਚਰ ਦੀ ਮਾਤਰਾ ਵੱਧ ਗਈ ਹੈ ਤੇ ਜਿਹਦੇ ਨਾਲ ਮੰਡੀਕਰਨ ਦੇ ਵਿੱਚ ਉਹਦੀ ਸਮੱਸਿਆ ਆ ਰਹੀ ਹੈ। ਬਾਰਦਾਨੇ ਦੀ ਕੋਈ ਸਮੱਸਿਆ ਨਹੀਂ, ਬਾਰਦਾਨਾ ਮੰਡੀ ਵਿੱਚ ਇਨਫ ਹੈ, ਪਹੁੰਚਿਆ ਹੋਇਆ ਵਾ। ਲਿਫਟਿੰਗ ਜਿਹੜੀ ਹੈ ਅਜੇ ਸਟਾਰਟ ਨਹੀਂ ਹੋਈ, ਕਿਉਂਕਿ ਜਿਹੜੀ ਕਣਕ ਹੈ ਉਹ ਡਾਇਰੈਕਟ ਡਿਲੀਵਰੀ ਰਾਹੀਂ ਹੀ ਜਾਣੀ ਹੈ ਤੇ ਉਹ ਸਪੈਸ਼ਲ ਅਜੇ ਸ਼ੁਰੂ ਨਹੀਂ ਹੋਈਆਂ ਲੱਗਣੀਆਂ। ਇਸ ਕਰਕੇ ਜੋ ਵੀ ਫਸਲ ਅਜੇ ਤੱਕ ਖਰੀਦੀ ਗਈ ਉਹ ਮੰਡੀਆਂ 'ਚ ਹੀ ਪਈ ਹੈ। ਲਿਫਟਿੰਗ ਨੂੰ ਲੈ ਕੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਜਿਹੜੀ ਲਿਫਟਿੰਗ ਹੈ ਉਹ ਜਲਦ ਤੋਂ ਜਲਦ ਸਟਾਰਟ ਕਰਵਾ ਦਿੱਤੀ ਜਾਵੇ। ਜੇਕਰ ਸਪੈਸ਼ਲਾਂ ਰਾਹੀਂ ਮਾਲ ਜਾਣਾ ਹੈ ਤਾਂ ਜਿੰਨਾ ਚਿਰ ਇੱਥੇ ਪਿਆ ਰਹੇਗਾ ਉਨੀ ਦੇਰ ਇਹਨੇ ਵੇਟ ਵੀ ਘਟਣਾ ਹੈ, ਸੁੱਕਣਾ ਵੀ ਹੈ, ਡੈਮੇਜ ਹੋਣ ਦਾ ਵੀ ਖਤਰਾ ਹੈ। ਇਸ ਕਰਕੇ ਜੇਕਰ ਲਿਫਟਿੰਗ ਜਲਦੀ ਸਟਾਰਟ ਹੋ ਜਾਏਗੀ, ਨਾਲ ਨਾਲ ਜਾਣਾ ਚੱਲ ਜਾਏਗਾ ਤਾਂ ਇੱਥੇ ਵੀ ਚੱਕੇ ਲਾਉਣ ਨਾ ਲਾਉਣੇ ਪੈਣਗੇ, ਨਾ ਲੇਬਰਾਂ ਨੂੰ ਬਹੁਤੇ ਪਰੇਸ਼ਾਨੀ ਵੀ ਹੋਏਗੀ।
ਇਸ ਵਾਰੀ ਜਿਹੜੀ ਝਾੜ ਸੀ, ਉਹਦੀ ਜਿਹੜੀ ਸੰਭਾਵਨਾ ਸੀ ਉਹ ਬਹੁਤ ਜ਼ਿਆਦਾ ਸੀ। ਹੈਂ, ਝਾੜ ਵਧਣ ਦਾ ਹੀ ਸੰਭਾਵਨਾ, ਕਿਸਾਨ ਪੂਰੇ ਖੁਸ਼ ਸੀ, ਪਰ ਦੋ ਚਾਰ ਰੋਜ਼ ਤੋਂ ਜਿਹੜੀ ਬਾਰਿਸ਼ ਨੇ ਆਉਣਾ, ਦੋ ਦਿਨ ਬਾਅਦ ਫਿਰ ਬਾਰਿਸ਼ ਆ ਰਹੀ ਹੈ, ਉਹਦੀ ਵਜ੍ਹਾ ਨਾਲ ਕਿਤੇ ਨਾ ਕਿਤੇ ਆੜ੍ਹਤੀ ਭਰਾ ਔਰ ਜ- ਕਿਸਾਨ ਭਰਾਵਾਂ ਦੇ ਵਿੱਚ ਟੈਨਸ਼ਨ ਦਾ ਮਾਹੌਲ ਬਣਿਆ ਹੋਇਆ ਹੈ। ਜਿਹੜੀ ਜਿੰਨੀ ਹੀ ਇਸ ਦਾ ਮੰਡੀ ਦਾ ਅਰਾਈਵਲ ਹੋਈ ਹੈ, ਕੁਝ ਨਮੀ ਦੀ ਮਾਤਰਾ ਥੋੜੀ ਜ਼ਿਆਦਾ ਹੈ, ਜਿਹਦੀ ਵਜ੍ਹਾ ਉਹ ਬਰਸਾਤ ਮੇਨ ਮੇਜਰ ਕਾਰਨ ਹੈ।
ਇਸ ਵਾਰ ਝਾੜ ਕਿਸ ਤਰ੍ਹਾਂ ਦਾ ਨਜ਼ਰ ਆ?
ਇਸ ਵਾਰ ਜਿਹੜਾ ਝਾੜ ਵੀਹ ਪਲੱਸ ਜਾ ਰਿਹਾ ਪਰ ਏਕੜ ਦਾ।
ਸਿੱਧੀ ਸੀ ਲੋਕਾਂ ਵੱਢੀ ਨਹੀਂ, ਹੁਣ ਵੱਢਣ ਲੱਗੇ ਨੇ, ਹੁਣ ਥੋੜੀ ਸਾਫ ਹੀ ਹੈ ਤੇ ਰੇਂਜ ਵੀ ਆ ਰਹੀ ਹੈ ਤੇ ਖਰੀਦ ਵੀ ਕੀਤੀ ਜਾ ਰਹੀ ਹੈ। ਮੋਇਸਚਰ ਕਰਕੇ ਆਮਦਨ ਬਹੁਤ ਸਲੋ ਹੈ ਜੀ, ਇਸ ਕਰਕੇ ਲੇਟ ਵੀ ਕਣਕ ਹੋ ਰਹੀ ਹੈ ਤੇ ਬਾਰਿਸ਼ਾਂ ਬੁਰਸ਼ਾਂ ਪੈ ਗਈਆਂ ਹੈ।
ਪੁਖਤਾ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ?
ਸਰਕਾਰ ਦਾ ਪ੍ਰਬੰਧ ਠੀਕ ਹੈ ਜੀ, ਸਰ ਠੀਕ ਕਰ ਰਿਹਾ ਸਾਰੇ, ਬਾਰਦਾਨਾ ਵੀ ਬੜਾ ਹਾਂ, ਇਸ ਕਰਕੇ ਅਵੇਲੇਬਲ ਨੇ, ਮੰਡੀ ਖਰੀਦ ਵੀ ਹੋ ਰਹੀ ਹੈ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਕਿਸਾਨਾਂ ਨੂੰ ਮੈਂ ਇਹ ਅਪੀਲ ਕਰਾਂਗਾ ਕੋਈ ਦਾਣੇ ਸੁੱਕੇ ਲਿਆਉਣ, ਗਿੱਲੇ ਮੰਡੀ ਨਾ ਲਿਆਉਣ, ਤਾਂ ਜੋ ਕੋਈ ਵੀ ਬਾਅਦ ਆੜ੍ਹਤੀ ਨੂੰ ਤੰਗੀ ਨਾ ਆਵੇ, ਸਰਕਾਰ ਨੂੰ ਚੁੱਕਣ ਕੇ ਤੰਗੀ ਨਾ ਆਵੇ।
ਪਿਛਲੇ ਮੌਸਮ ਦੌਰਾਨ ਕਿੰਨਾ ਕੁ ਨੁਕਸਾਨ ਹੋਇਆ ਆਪਣੇ ਏਰੀਏ 'ਚ, ਜਿਹੜੀ ਕਿੰਨੀ ਕੁ ਕਣਕ ਜਿਹੜੀ ਹੈ ਵਿਛਾਈ ਗਈ ਹੈ ਇਸ ਵਾਰ?
ਸ਼ਾਇਦ ਤਾਂ ਆਲਮੋਸਟ ਮੇਰਾ ਪਚੱਤਰ ਪਰਸੈਂਟ ਥੱਲੇ ਡਿੱਗ ਪਈ ਆਲਮੋਸਟ, ਇੰਨੀ ਇਹ ਵੱਧ ਤੇ ਘੱਟ ਨਹੀਂ।
ਉਹ ਕਣਕ ਵਿਛੀ ਤੇ ਕੋਈ ਅਸਰ ਪੈਸਾ ਤਾਂ ਜੀ?
ਨਹੀਂ, ਦਾਣੇ ਠੀਕ ਨੇ।
ਦਾਣਾ ਸਹੀ ਹੈ।
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਪਦਾਰ, ਜ਼ਿਲ੍ਹਾ ਕਪੂਰਥਲਾ ਦਾ ਹਾਂ। ਮੈਂ ਦਾਣੇ ਲੈ ਕੇ ਆਇਆ ਪਿਛਲੀ ਢੇਰੀ, ਐਨ ਸੁੱਕੇ ਰੋੜ ਵਰਗੇ ਦਾਣੇ ਨੇ, ਆਂਦੇ ਪਾਸ ਹੋ ਗਏ ਨੇ। ਬੜੀ ਧੰਨਵਾਦ ਸਰਕਾਰ ਦਾ, ਬੜੀ ਚੰਗੀ ਇਹ ਗੱਲ ਪਈ। ਹੁਣ ਆਪਾਂ ਦਾਣੇ ਹਰੇ ਲੈ ਕੇ ਆਵਾਂਗੇ ਤਾਂ ਉੱਥੇ ਬੈਠਣਾ ਤੇ ਪਵੇਗਾ ਨਾ। ਇਸ ਕਰਕੇ ਦਾਣੇ ਨੂੰ ਸੁਕਾ ਕੇ ਲਿਆਓ, ਆੜ੍ਹਤੀ ਨੂੰ ਨਾ ਟੈਨਸ਼ਨ ਹੋਵੇ ਤੇ ਜ਼ਿਮੀਂਦਾਰ ਨੂੰ ਨਾ ਹੋਵੇ, ਕਿਉਂਕਿ ਮੌਸਮ ਦੇ ਖਰਾਬੀ ਹੋਣ ਕਰਕੇ ਜ਼ਿਮੀਂਦਾਰ ਵੀ ਡਰਦਾ ਪਿਆ। ਇਸ ਕਰਕੇ ਉਹ ਕਾਹਲੀ ਨਾਲ ਵਢਾਈ ਜਾਂਦਾ ਤੇ ਅੱਗੇ ਜ਼ਿਮੀਂਦਾਰ ਚੁੱਕ ਆੜ੍ਹਤੀ ਨੂੰ ਮਜਬੂਰੀ ਬਣ ਜਾਂਦੀ। ਇਸ ਕਰਕੇ ਥੋੜ੍ਹੇ ਜਿਹੇ ਦੋ ਦੋ ਕੁ ਦਿਨ ਦੀ ਵੇਟ ਕਰਕੇ ਲਿਆਉਣ ਦਾਣੇ, ਕੋਈ ਟੈਨਸ਼ਨ ਨਹੀਂ। ਬੜਾ ਸੋਹਣੀ ਖਰੀਦ ਚੱਲ ਰਹੀ ਸਰਕਾਰ ਵੱਲੋਂ। ਧੰਨਵਾਦ।
ਇਸ ਵੇਲੇ ਦੇ ਜੋ ਹਾਲਾਤ ਹਨ ਅਹ ਮੰਡੀਆਂ ਦੇ ਵਿੱਚ ਜਿਹੜੀ ਫਸਲ ਆ ਰਹੀ ਹੈ ਨਾ, ਉਹ ਬਰਸਾਤ ਦੇ ਕਾਰਨ ਕਿਸਾਨ ਜਿਹੜੇ ਹਨ ਉਹ ਡਰ ਚੁੱਕੇ ਹਨ ਕਿ ਜੇਕਰ ਅਸੀਂ ਫਸਲ ਵੱਢੀ ਨਾ ਤਾਂ ਬਰਸਾਤ ਹੋ ਸਕਦਾ ਬਰਸਾਤ ਦੇ ਕਾਰਨ ਉਹਨਾਂ ਨੂੰ ਵੱਢਣੀ ਨਾ, ਮਤਲਬ ਅੰਦਰ ਹੀ ਨਾ ਖਰਾਬ ਹੋ ਜਾਵੇ। ਉਹ ਜਿਹੜੀ ਹੈ ਗਿੱਲੀ ਸੁੱਕੀ ਫਸਲ ਜਿਹੜੀ ਆ ਉਹ ਵੱਢਣ ਤੇ ਮਜਬੂਰ ਹੋ ਚੁੱਕੇ ਹਨ ਤੇ ਜਿਹੜੀ ਫਸਲ ਇਸ ਵੇਲੇ ਮੰਡੀਆਂ ਦੇ ਵਿੱਚ ਆ ਰਹੀ ਹੈ ਉਹ ਗਿੱਲੀ ਆ ਰਹੀ ਹੈ। ਉਹਦਾ ਜਿਹੜਾ ਮੋਇਸਚਰ ਹੈ ਉਹ ਤਕਰੀਬਨ ਚੌਦਾਂ ਪੰਦਰਾਂ ਦੇ ਕਰੀਬ ਆ ਰਿਹਾ ਹੈ, ਜਦੋਂ ਕਿ ਜਿਹੜੀ ਗਵਰਨਮੈਂਟ ਹੈ, ਜਿਹੜੀ ਸਰਕਾਰ ਹੈ, ਉਹ ਬਾਰਾਂ ਮੋਇਸਚਰ ਤੋਂ ਜਿਹੜਾ ਵੱਧ ਦਾਣਾ ਜਿਹੜਾ ਨਹੀਂ ਖਰੀਦਦੀ। ਉਹ ਜਿਹੜੇ ਇੰਸਪੈਕਟਰ ਇਸ ਵੇਲੇ ਜਿਹੜੇ ਪਰਚੇਜ ਕਰਨ ਆ ਰਹੇ ਆ ਮੰਡੀਆਂ ਦੇ ਵਿੱਚ, ਉਹ ਕਹਿ ਰਹੇ ਜੀ ਵੀ ਇਸ ਵੇਲੇ ਜਿਹੜਾ ਇਹਨਾਂ ਢੇਰੀਆਂ ਨੂੰ ਸੁਕਾਓ। ਇਸ ਵੇਲੇ ਅਸੀਂ ਮੰਡੀਆਂ ਦੇ ਵਿੱਚ ਜਿਹੜੇ ਦਾਣੇ ਆ ਉਹ ਢੇਰੀਆਂ ਨੂੰ ਖਿਲਾਰ ਖਿਲਾਰ ਕੇ ਸੁਕਾ ਕੇ ਜਿਹੜੀ ਆ ਉਹਦੀ ਬਾਰਾਂ ਮੋਇਸਚਰ ਤੱਕ ਜੇ ਢੇਰੀ ਆਵੇਗੀ ਰੇਂਜ ਦੇ ਵਿੱਚ, ਫਿਰ ਉਹਨੂੰ ਭਰ ਰਹੇ ਆ। ਇਸ ਵੇਲੇ ਜਿਹੜੀ ਹੈ ਨਾ ਕਣਕ ਜਿਹੜੀ ਛੰਭ ਇਲਾਕੇ ਆ, ਜਿਸ ਤਰ੍ਹਾਂ ਉਹ ਉੱਥੇ ਜਿਹੜੀ ਫਸਲ ਆ, ਉੱਥੇ ਕੁਛ ਕੁਛ ਖੇਤ ਜਿਹੜੇ ਆ ਪੱਕ ਚੁੱਕੇ ਆ ਤੇ ਬਾਕੀ ਜਿਹੜੇ ਆ ਉਹ ਮੇਰੇ ਖਿਆਲ ਅਜੇ ਤੱਕ ਪੰਜ ਚਾਰ ਦਿਨ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਇਹ ਫਸਲ ਅੱਛੀ ਤਰ੍ਹਾਂ ਜਿਹੜੀ ਚੰਗੀ ਤਰ੍ਹਾਂ ਪੱਕਣੀ ਹੈ, ਉਹ ਹਫ਼ਤੇ ਤੋਂ ਬਾਅਦ ਆਉਣੀ ਹੈ ਪੱਕੀ ਫਸਲ ਜਿਹੜੀ। ਜੋ ਜਿਸ ਜਿਸ ਤਰ੍ਹਾਂ ਮੌਸਮ ਜੋ ਆਪਾਂ ਦਿਨ ਬ ਦਿਨ ਦੇਖਦੇ ਰਹੇ ਦੇਖ ਰਹੇ ਹਾਂ ਕਿ ਮੌਸਮ ਜਿਹੜਾ ਬਹੁਤ ਖਰਾਬ ਹੋ ਰਿਹਾ ਹੈ ਔਰ ਮੌਸਮ ਹਨੇਰੀ ਬੱਦਲ ਦੇ ਕਾਰਨ ਕੁਝ ਕਣਕਾਂ ਜਿਹੜੀਆਂ ਹਨ ਉਹ ਲੰਬੀਆਂ ਵੀ ਪੈ ਚੁੱਕੀਆਂ ਹਨ ਔਰ ਖਰਾਬ ਵੀ ਹੋਈਆਂ ਹਨ।
ਇਹਦਾ ਸਰਕਾਰ ਨੂੰ ਕੀ ਕਰਨਾ ਚਾਹੀਦਾ ਮੰਡੀਆਂ 'ਚ ਪ੍ਰਬੰਧ ਜਾਂ ਫਸਲਾਂ ਦੇ ਜਿਹੜਾ ਬਚਾਅ?
ਸਰਕਾਰ ਨੂੰ ਚਾਹੀਦਾ ਹੈ ਕਿ ਜਿਸ ਵੇਲੇ ਫਸਲ ਆਉਂਦੀ ਆ ਉਸ ਵੇਲੇ ਢੁਕਵੇਂ ਪ੍ਰਬੰਧ ਸਰਕਾਰ ਨੂੰ ਕਰਨੇ ਚਾਹੀਦੇ ਹਨ। ਸ਼ੈੱਡਾਂ ਅਹ, ਮੰਡੀਆਂ ਦੇ ਵਿੱਚ ਬਣਾਉਣੀਆਂ ਚਾਹੀਦੀਆਂ ਹਨ। ਬਹੁਤ ਸਾਰੀਆਂ ਮੰਡੀਆਂ ਹਨ ਜਿੱਥੇ ਕਿ ਸ਼ੈੱਡਾਂ ਨਹੀਂ ਹੈਗੀਆਂ, ਸ਼ੈੱਡਾਂ ਜ਼ਰੂਰ ਇਹਨਾਂ ਨੂੰ ਬਣਾਉਣੀਆਂ ਚਾਹੀਦੀਆਂ ਹਨ। ਜੇ ਸ਼ੈੱਡਾਂ ਹੋਣਗੀਆਂ, ਚਲੋ ਜੇ ਸਰ- ਅਹ, ਜ਼ਿਮੀਂਦਾਰ ਆਪਣਾ ਕਿਸਾਨ ਫਸਲ ਕੱਟ ਕੇ ਲੈ ਜਾਂਦਾ ਹੈ ਤੇ ਉੱਥੇ ਮੰਡੀ ਵਿੱਚ ਲਿਜਾਂਦਾ, ਮੰਡੀ ਵਿੱਚ ਤੇ ਉੱਥੇ ਜਾ ਕੇ ਸੇਫ ਹੋਵੇ। ਜੇ ਮੰਡੀ ਜਾ ਕੇ ਜੇ ਵੀ ਸੇਫ ਨਹੀਂ ਹੋਏਗਾ ਤੇ ਫਿਰ ਕਿੱਥੇ ਕਿਸਾਨ ਸੇਫ ਹੋਏਗਾ?
ਭਾਜੀ, ਬਹੁਤ ਨੁਕਸਾਨ ਹੁੰਦਾ ਜ਼ਿਮੀਂਦਾਰ ਦਾ। ਇਹ ਫਸਲਾਂ ਤੇ ਬਹੁਤ ਨੁਕਸਾਨ ਕਰਦਾ ਵੀ ਹੈ ਬਾਰਿਸ਼। ਕੋਈ ਸਬਜ਼ੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜ਼ਿਮੀਂਦਾਰ ਦਾ, ਤੇ ਜ਼ਿਮੀਂਦਾਰ ਜਾਵੇ ਤੇ ਜਾਵੇ ਕਿੱਥੇ? ਤੇ ਕਿਸਾਨਾਂ ਵਜ਼ੀਰਾਂ ਨੂੰ ਇਹ ਅਪੀਲ ਹੈ ਸਰਕਾਰ ਅੱਗੇ ਕਿ ਕੋਈ ਇਹਦਾ ਸੁਝਾਅ ਕੱਢੋ।
ਹਾਂਜੀ, ਕੀ ਕਹਿਣਾ ਚਾਹੋਗੇ ਫਸਲਾਂ ਨੂੰ ਲੈ ਕੇ ਜਿਹੜੀ ਬਰਸਾਤ ਪਈ ਹੈ ਔਰ ਕਿੰਨੀ ਕੁ ਜਿਹੜੀ ਮਾਰ ਇਸ ਟਾਈਮ ਇਲਾਕੇ ਵਿੱਚ ਪਈ ਹੈ ਔਰ ਕਿੰਨੀ ਫਸਲ ਜਿਹੜੀ ਆ ਵਿਛੀ ਹੋਈ ਨਜ਼ਰ ਆ ਰਹੀ ਹੈ?
ਭਾਜੀ, ਸੌ ਤੋਂ ਸੱਠ ਪਰਸੈਂਟ ਫਸਲ ਤੇ ਜਿਹੜੀ ਇਹ ਲੰਮੀ ਪੈ ਚੁੱਕੀ ਹੈਗੀ। ਬਹੁਤ ਜ਼ਿਆਦਾ ਨੁਕਸਾਨ ਜ਼ਿਮੀਂਦਾਰ ਦਾ, ਤੇ ਜ਼ਿਮੀਂਦਾਰ ਜਾਵੇ ਕਿੱਥੇ ਜਾਵੇ? ਤੇ ਤੇ ਇਹ ਸਾਨੂੰ ਸਾਡੀ
ਜੇਕਰ ਇਸ ਟਾਈਮ ਕਣਕ ਦੇ ਹਾਲਾਤ ਦੇਖੇ ਜਾਣ ਤੇ ਕਿਸ ਤਰ੍ਹਾਂ ਦੇ ਨਜ਼ਰ ਆ ਰਹੇ?
ਹਾਲਾਤ ਤਾਂ ਬਹੁਤ ਮਾੜੇ ਆ ਸਰ, ਹਾਲਾਤ ਤਾਂ ਬਹੁਤ ਮਾੜੇ ਚੱਲਦੇ ਪਏ ਆ ਫਸਲ ਦੇ ਤੇ ਪੱਕੀਆਂ ਫਸਲਾਂ ਦਾ ਨੁਕਸਾਨ ਬਹੁਤ ਹੋ ਰਿਹਾ। ਮੰਡੀਆਂ 'ਚ ਦਾਣਾ ਚੱਕਿਆ ਨਹੀਂ ਜਾ ਰਿਹਾ। ਕਿਸਾਨ ਜ਼ਿਮੀਂਦਾਰ ਭਰਾ ਸਾਡੇ ਖਰਾਬ ਹੋਣ ਦੇ ਮੰਡੀਆਂ 'ਚ ਤੇ ਹਰਿ ਹਰੀ ਵਿੱਚ ਵੱਢਣੀ ਪੈਂਦੀ ਪਈ ਹੈ, ਜਿਹਦੇ ਕਰਕੇ ਜ਼ਿਆਦਾ ਨੁਕਸਾਨ ਹੁੰਦੇ ਆ।
ਕੀ ਕਾਰਨ ਹੈ ਕਿ ਬਰਸਾਤ ਜਿਹੜਾ ਦੱਸੀ ਜਾ ਰਹੀ ਹੈ, ਹੁਣ ਤੱਕ ਕਿੰਨੇ ਕੁ ਪਰਸੈਂਟ ਜਿਹੜੀ ਕਣਕ ਆ ਉਹ ਪੱਕ ਕੇ ਜਿਹੜੀ ਤਿਆਰ ਹੋ ਚੁੱਕੀ ਹੈ?
ਸੱਠ ਪਰਸੈਂਟ ਕਣਕ ਜਿਹੜੀ ਤਿਆਰ ਹੋ ਚੁੱਕੀ ਹੈ ਤੇ ਚਾਲੀ ਪਰਸੈਂਟ ਜਿਹੜੀ ਹਾਲੇ ਤੱਕ ਹਰੀ ਹੈ ਵਿੱਚ।
ਕੀ ਮੰਗ ਕਰਦੇ ਹੋ?
ਕਿ ਸਾਨੂੰ ਸਰਕਾਰ ਤੋਂ ਇਹੀ ਉਮੀਦ ਹੈ ਕਿ ਇਹਦਾ ਕੋਈ ਨਾ ਕੋਈ ਸੁਝਾਅ ਕੱਢਿਆ ਜਾਵੇ।
ਫਸਲਾਂ ਤਾਂ ਪੱਕ ਗਈਆਂ ਹੈਗੀਆਂ, ਪਰ ਥੋੜਾ ਗੜੇ ਵੀ ਪੈ ਗਏ ਆ। ਆਹ ਦੇਖੋ, ਥੱਲੇ ਦੇਖੋ, ਆਹ ਦੇਖੋ, ਗਿਰ ਗਈ ਕਣਕ। ਇਹ ਜਿਹੜੀ ਗਿਰ ਗਈ, ਇਹਦਾ ਝਾੜ ਵੀ ਘਟਣਾ ਹੈਗਾ। ਹਾਂਜੀ, ਤੋ ਨੁਕਸਾਨ ਤਾਂ ਹੋਇਆ ਜੀ ਸਾਡਾ।
ਕਿੰਨਾ ਕੁ ਅਸਰ ਪੈ ਜਾਂਦਾ ਇਸ ਬਰਸਾਤ ਦੇ ਨਾਲ?
ਸਰ, ਅਸਰ ਤਾਂ ਪੈਣਾ ਹੀ ਹੈ ਜੀ। ਜਿਹੜੀ ਖੜ ਕੇ ਪੱਕਣੀ, ਆਪਣੀ ਟਾਈਮ ਨਾਲ ਪੱਕਣੀ, ਉਹ ਹੋਰ ਚੀਜ਼ ਹੈ। ਹੁਣ ਡਿੱਗ ਗਈ ਹੋਈ ਹੈ, ਝਾੜ ਤਾਂ ਘਟਣਾ ਹੀ ਹੈ ਜੀ।
ਕੀ ਮੰਗ ਕਰਦੇ ਸਰਕਾਰ?
ਮੰਗ ਇਹੀ ਵੀ ਦਾਣਾ ਟਾਈਮ ਨਾਲ ਚੱਕਿਆ ਜਾਏ ਸਾਡਾ।